ਇਹ ਤਿਲਕ ਤਿਲਕਦਾ ਬੰਦਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਜਿਹੜਾ ਆਪਣਾ ਅੱਜ ਦਾ ਬਲੌਗ ਆ, ਅੱਜ ਦੇ ਬਲੌਗ ਦੇ ਵਿੱਚ ਅਸੀਂ ਜਾ ਰਹੇ ਹਾਂ ਕਸੌਲੀ, ਤੇ ਇੱਕ ਰਸਤੇ ਦੇ ਵਿੱਚ ਨਾ ਚੰਡੀਗੜ੍ਹ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਇੱਕ ਜਗ੍ਹਾ ਆਉਂਦੀ ਆ ਜਿੱਥੇ ਕਿ ਮਾਈਨਸ ਸੱਤ ਡਿਗਰੀ ਟੈਂਪਰੇਚਰ ਆ, ਜਿੱਥੇ ਕਿ ਬਰਫ਼ ਵੀ ਪੈਂਦੀ ਆ, ਤੇ ਤੁਹਾਨੂੰ ਉੱਥੇ ਉਹ ਜਗ੍ਹਾ ਵੀ ਦਿਖਾਉਣੀ ਆ। ਬਣੇ ਰਹੋ ਜੀ ਸਾਡੇ ਨਾਲ। ਲਓ ਜੀ, ਅੰਸ਼ਵੀਰ ਵੀ ਰੈਡੀ ਹੋ ਕੇ ਆ ਗਿਆ।
ਵਾਲ ਸੋਹਣੇ ਲੱਗ ਰਹੇ ਨੇ ਗਗਨ, ਮੈਂ ਤਾਂ ਹੋਰ ਸ਼ਾਰਟ ਕਰਵਾਏ ਨੇ।
ਆਜੂਗਾ ਤੇ ਹਨਾ, ਆਉਣਾ ਨਹੀਂ ਮਿਲਦਾ ਸ਼ਾਇਦ, ਦੇਖਦੇ ਆ। ਇਹ ਫਿਰ ਅੱਗੇ ਬਹੁਤ ਔਖਾ ਕਰੂ, ਨਹੀਂ ਅੱਗੇ ਵਿਚਾਰੇ ਰੱਖ ਲਾਂਗੇ ਇਹਨੂੰ। ਮਨਦੀਪ ਆਪਣਾ ਸਮਾਨ ਧਰਦਾ ਹੋਇਆ ਗੱਡੀ ਚੋਂ ਸ਼ਿਫਟ ਕਰਦਾ ਹੋਇਆ, ਤੇ ਆਈਸ ਬਾਕਸ ਵੀ ਰੱਖ ਲਏ, ਬਾਕੀ ਆਪਣੇ ਬੈਗ ਬੂਗ ਆਪਣੇ ਸ਼ਿਫਟ ਕਰ ਲਏ ਦੂਸਰੀ ਗੱਡੀ ਚੋਂ। ਸੁਖਚੈਨ ਹੋ ਰਹੀ ਤੇ ਬਾਕੀ ਸਾਰੀ ਫੈਮਿਲੀ ਆ ਰਹੀ ਹੈ। ਜਾਲੀਆਂ ਲਾ ਲਿਓ ਬਾਈ, ਚਲਾਨ ਨਾ ਹੋ ਜੇ। ਹੈ ਕਿਹਦੀ?
ਮੈਂ ਤੇਰੀ ਬੋਨੀ ਕਰ ਦੂੰ।
ਕਿਵੇਂ ਕਰੇਗਾ? ਉਹ ਤੇਰੀ ਓਏ, ਵਾਓ ਵਾਓ। ਜਾਨਾ ਮੈਂ, ਬਾਏ ਬਾਏ। ਜਾਨਾ ਮੈਂ, ਬਾਏ।
ਸਾਲੀ ਘੁੰਮਣਾ।
ਕਿੱਥੇ
ਕਿੱਥੇ ਚੱਲੇ ਆ?
ਸਾਲੀ ਘੁੰਮਣਾ।
ਕਸੌਲੀ।
ਕਸੌਲੀ ਘੁੰਮਣ।
ਓ
ਰਸਤੇ 'ਚ ਆਪਾਂ ਭਵਾਨੀਗੜ੍ਹ ਰੁਕੇ ਸੀਗੇ, ਮਹਿਲਾਂ ਤੋਂ ਚੱਲੇ ਸੀਗੇ, ਤੇ ਇੱਥੇ ਨਾ ਇੱਕ ਬਹੁਤ ਸੋਹਣਾ ਰੈਸਟੋਰੈਂਟ ਆ ਕੇਸ਼ਵ। ਇੱਥੇ ਖਾਣਾ ਪੀਣਾ ਬਹੁਤ ਸੋਹਣਾ ਮਿਲਦਾ ਤੇ ਬਹੁਤ ਹੀ ਡਿਲੀਸ਼ੀਅਸ ਆ ਖਾਣਾ। ਤੁਸੀਂ ਜ਼ਰੂਰ ਇੱਥੇ ਇੱਕ ਵਾਰ ਰੁਕ ਕੇ ਜਾਇਓ ਤੇ ਦੇਖਿਓ, ਬਹੁਤ ਘੈਂਟ ਟੇਸਟ। ਖਾ ਪੀ ਕੇ ਆਪਾਂ ਨਿਕਲ ਗਏ ਸੀਗੇ ਤੇ ਚੰਡੀਗੜ੍ਹ ਨੂੰ ਜਾਂਦੇ ਹਾਂ ਪਹਿਲਾਂ, ਤੇ ਮੌਸਮ ਵੀ ਬਹੁਤ ਘੈਂਟ ਲੱਗ ਰਿਹਾ ਵੀ ਥੋੜ੍ਹੇ ਲੱਗਦਾ ਵੀ ਬੱਦਲ ਹੋਏ ਹੋਏ ਨੇ।
ਆਪਾਂ ਚਾਹ ਪੀਤੀ ਸੀ ਗਗਨ ਇੱਥੇ।
ਰਾਤ ਨੂੰ ਅੱਗ ਲੱਗ ਗਈ ਇੱਕ ਹਸਪੀਟਲ 'ਚ, ਇੱਕ ਸਕੂਲ 'ਚ, ਇੱਕ।
ਆਪਾਂ ਚੰਡੀਗੜ੍ਹ ਕ੍ਰੋਸ ਕਰ ਲਿਆ ਸੀਗਾ, ਤੇ ਚੰਡੀਗੜ੍ਹ ਕ੍ਰੋਸ ਕਰਕੇ ਆਪਾਂ ਆ ਗਏ ਸੀਗੇ ਜਿਹੜੇ ਆ ਟੂਲ ਟੈਕਸ ਆ ਉਹ ਤੋਂ ਅੱਗੇ, ਤੇ ਇੱਥੋਂ ਕੁਝ ਖਾਣ ਨੂੰ ਲੈਣ ਲੱਗ ਰਿਹਾ, ਕੁਝ ਪੀਣ ਨੂੰ ਤੇ ਕੁਝ ਖਾਣ ਨੂੰ, ਤੇ ਫਿਰ ਆਪਾਂ ਚੱਲਦੇ ਹਾਂ ਜੀ ਅੱਗੇ। ਤੇ ਆਪਾਂ ਚੱਲ ਪਏ ਹੁਣ ਕਸੌਲੀ ਵੱਲ ਨੂੰ, ਤੇ ਰਸਤੇ 'ਚ ਬਹੁਤ ਸੋਹਣਾ ਵਿਊ ਤੁਸੀਂ ਦੇਖ ਸਕਦੇ ਹੋ ਪਹਾੜੀਆਂ। ਆਪਾਂ ਜਦੋਂ ਐਂਟਰ ਹੁੰਦੇ ਹਾਂ ਤੇ ਮੌਸਮ ਦਾ ਕਿ ਥੋੜ੍ਹਾ ਥੋੜ੍ਹਾ ਅੱਗੇ ਫਰਕ ਪੈਣ ਲੱਗ ਜਾਂਦਾ, ਜਿਵੇਂ ਟੈਂਪਰੇਚਰ ਦਾ ਬੱਤੀ, ਅਠਾਈ, ਚੌਵੀ ਇੱਦਾਂ ਹੋਣ ਲੱਗ ਜਾਂਦਾ।
ਆਇਆ ਇੱਕ ਸੁਪਨਾ
ਤੇ ਬਾਕੀ ਨਾ ਰਸਤੇ ਦੇ ਵਿੱਚ ਆਹ ਪੁਆਇੰਟ ਬਣਿਆ ਹੋਇਆ ਹੈ ਕਿ ਇੱਥੇ ਲੋਕ ਮਤਲਬ ਕਿ ਖੜ੍ਹ ਕੇ ਫੋਟੋਆਂ ਕਰਵਾ ਰਹੇ ਨੇ ਤੇ ਪਾਰਕ ਬਣਿਆ ਹੋਇਆ ਬਹੁਤ ਸੋਹਣਾ। ਤੁਸੀਂ ਇੱਥੇ ਰੁਕ ਕੇ ਜਾਇਓ ਤੇ ਫੋਟੋਆਂ ਵੀ ਕਰਵਾਇਓ, ਕਹਿੰਦੇ ਬਹੁਤ ਸੋਹਣਾ ਵਿਊ ਆ ਰਿਹਾ। ਤੇ ਬਾਕੀ ਇੱਥੇ ਸਾਡੇ ਨਾਲ ਇੱਕ ਹੋਰ ਟ੍ਰੈਜੇਡੀ ਹੋ ਗਈ, ਸਾਡਾ ਗੱਡੀ ਦਾ ਯੂਰੀਆ ਖਤਮ ਹੋ ਗਿਆ ਸੀਗਾ ਤੇ ਸ਼ੁਕਰ ਆ ਯੂਰੀਆ ਮਿਲ ਗਿਆ ਤੇ ਫਿਰ ਚੱਲਦੇ ਹਾਂ ਯੂਰੀਆ ਪਵਾ ਕੇ। ਹਾਂ ਲਓ ਜੀ, ਆਪਾਂ ਅਖੀਰ ਪਹੁੰਚਦੇ ਪਹੁੰਚਦੇ ਨਾ ਆਪਾਂ ਪਹੁੰਚ ਗਏ ਹਾਂ ਜੀ ਕਸੌਲੀ ਦੀ ਮਾਰਕੀਟ ਦੇ ਵਿੱਚ। ਤੇ ਸਾਨੂੰ ਇੱਥੇ ਸੱਤ ਸਾਢੇ ਸੱਤ ਵੱਜ ਗਏ, ਥੋੜ੍ਹਾ ਜਿਹਾ ਲੇਟ ਹੋ ਗਏ ਸੀ because ਅਸੀਂ ਥੋੜ੍ਹਾ ਜਿਹਾ ਘਰੋਂ ਹੀ ਲੇਟ ਚੱਲੇ ਸੀਗੇ। ਤੇ ਸਾਡਾ ਪਲਾਨ ਸੀਗਾ ਵੈਸੇ ਵੀ ਕਿ ਹਾਂ ਅਸੀਂ ਦਸ ਕੁ ਵਜੇ ਨਿਕਲੀਏ, ਬਟ ਸਾਨੂੰ ਚੱਲਦਿਆਂ ਨੂੰ ਹੀ ਇੱਕ ਡੇਢ ਵੱਜ ਗਿਆ ਸੀਗਾ। ਸੋ ਅਸੀਂ ਰਸਤੇ 'ਚ ਰੁਕਦੇ ਆਉਂਦੇ, ਫੋਟੋਆਂ ਫੂਟੋਆਂ ਕਰਾਉਂਦੇ ਹੈ ਨਾ, ਖਾਂਦੇ ਪੀਂਦੇ ਅਸੀਂ ਸੱਤ ਸਾਢੇ ਸੱਤ ਇੱਥੇ ਕਸੌਲੀ ਦੀ ਮਾਰਕੀਟ ਪਹੁੰਚ ਚੁੱਕੇ ਹਾਂ। ਇਹਦੇ ਛੋਟੀਆਂ ਛੋਟੀਆਂ ਸ਼ੋਪਸ ਹੈਗੀਆਂ ਅਤੇ ਬਹੁਤ ਸੋਹਣਾ ਬਣਿਆ ਹੋਇਆ। ਹਵਾ ਬਹੁਤ ਠੰਡੀ ਚੱਲ ਰਹੀ ਆ, ਇੱਕੀ ਬਾਈ ਡਿਗਰੀ ਟੈਂਪਰੇਚਰ ਹੋਣਾ ਇੱਥੇ ਅਤੇ ਆਪਣੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਹਜੇ ਇੱਕੀ ਬਾਈ ਡਿਗਰੀ ਟੈਂਪਰੇਚਰ ਇੱਥੇ, ਫਿਰ ਵੀ ਆਪਾਂ ਨੂੰ ਮਤਲਬ ਕਿ ਬਹੁਤ ਠੰਡਕ ਮਹਿਸੂਸ ਹੋ ਰਹੀ ਹੈ ਇੱਥੇ ਆ ਕੇ, ਹੈ ਨਾ। ਬਹੁਤ ਆਪਣਾ ਦੁੱਗਣਾ ਫਰਕ ਆਪਣੇ ਮੌਸਮ ਦਾ ਪੰਜਾਬ ਪੰਜਾਬ ਨਾਲੋਂ ਕਸੌਲੀ ਦਾ। ਅਤੇ ਇਹਦੇ ਛੋਟੀਆਂ ਛੋਟੀਆਂ ਸ਼ੋਪਸ ਨੇ, ਤੁਹਾਨੂੰ ਸਾਰਾ ਕੁਛ ਖਾਣ ਨੂੰ ਮਿਲੂਗਾ, ਚਾਈਨੀਜ਼ ਫੂਡ ਵੀ ਖਾਣ ਨੂੰ ਮਿਲੂਗਾ ਅਤੇ ਹੋਰ ਕੱਪੜੇ ਦੀਆਂ ਸ਼ੋਪਸ ਵੀ ਮਿਲਣਗੀਆਂ ਤੁਹਾਨੂੰ ਇੱਥੇ। ਤੁਹਾਨੂੰ ਅੱਗੇ ਦਿਖਾਉਣੇ ਆ ਅਸੀਂ ਉੱਥੇ ਇਹਨਾਂ ਦੇ ਜਿਹੜੇ ਜਿਹੜੀਆਂ ਆਪਣੇ ਦਾਲਾਂ ਆਪਣੀਆਂ ਇੱਥੇ ਲੱਗਦੀਆਂ ਨੇ, ਉ ਉੱਗਦੀਆਂ ਨੇ ਦਾਲਾਂ ਜਿਹੜੀਆਂ, ਅਤੇ ਜਿਹੜੇ ਕਿ ਇਹਨਾਂ ਦੇ ਫਰੂਟਸ ਨੇ, ਡਰਾਈ ਫਰੂਟਸ ਨੇ ਜਾਂ ਜੋ ਵੀ ਚੀਜ਼ਾਂ ਨੇ, ਉਹ ਤੁਹਾਨੂੰ ਅਸੀਂ ਅੱਗੇ ਦਿਖਾਉਣੇ ਆ। ਬਣੇ ਰਹੋ ਜੀ ਬਲੌਗ ਦੇ ਨਾਲ। ਅਤੇ ਆ ਗਈਆਂ ਇਹਨਾਂ ਦੀ ਦਾਲਾਂ ਆ ਗਈਆਂ ਅਤੇ ਬਾਕੀ ਇਹਨਾਂ ਦੇ ਡਰਾਈ ਫਰੂਟ ਆ ਗਏ ਇੱਥੇ। ਲਓ ਜੀ, ਹੁਣ ਦੇਖ ਕੇ ਜੀ ਆਪਾਂ ਚੱਲੇ ਹਾਂ ਆਪਣੇ ਹੋਟਲ। ਆਪਾਂ ਔਨਲਾਈਨ ਹੀ ਬੁੱਕ ਕਰਵਾਤਾ ਸੀਗਾ, ਡਿੰਪੀਜ਼ ਹੋਟਲ ਦਾ ਨਾਮ ਆ ਜਿਹੜਾ, ਅਤੇ ਬਹੁਤ ਸੋਹਣੇ ਰੂਮਸ ਨੇ ਉੱਥੇ ਅਤੇ ਬਹੁਤ ਸੋਹਣਾ ਹੋਟਲ ਹੈ। ਪਹਿਲਾਂ ਵੀ ਇੱਕ ਦੋ ਵਾਰ ਸਟੇ ਉੱਥੇ ਹੀ ਕਰਿਆ ਸੀ ਨੇ। ਠੀਕ ਹੈ ਜੀ, ਅਤੇ ਚਲੋ ਹੁਣ ਤੁਹਾਨੂੰ ਅਸੀਂ ਲੈ ਕੇ ਚੱਲਦੇ ਹਾਂ। ਹੋਟਲ ਦਾ ਫਰੰਟ ਆ ਗਿਆ ਜੀ ਅਤੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ ਫਰੰਟ 'ਤੇ। ਅਤੇ ਅੰਦਰ ਆਪਾਂ ਇਹਦੇ ਦੇਖੋ, ਤੁਹਾਨੂੰ ਅਕਿਊਰੀਅਮ ਦਿਖਾ ਦੇਣਾ, ਬਹੁਤ ਸੋਹਣਾ ਬਣਿਆ ਹੋਇਆ।
Plant for sale.
ਆਹੋ, ਇਹ ਸੋਹਣਾ ਨਾ।
ਕਿੰਨੇ ਸੋਹਣੇ ਨੇ।
ਚਾ ਹੱਥ ਲਾ, ਫੜ ਲਾ, ਫੜ ਲਾ ਪਿੱਛੇ ਨੂੰ, ਹੱਥ ਲਾ ਦੇ, ਹੱਥ ਲਾ ਲਾ ਦੇ, ਹੱਥ ਲਾ ਦੇ, ਐਂ ਹਾਏ ਲਾ ਦੇ, ਚੱਲ ਹੱਥ ਲਾ ਦੇ।
ਨਾ ਉੱਥੇ ਦੀ ਗੱਲ ਕਰਦੀ ਆ।
ਅੱਛਾ, ਕੈਨੇਡਾ, ਓਕੇ।
ਉੱਥੇ ਰਹਿੰਦਾ। ਗਗਨ ਦੇਖੋ, ਆਹ ਦੇਖੋ ਕਿੰਨੇ ਮੈਨੂੰ ਤਾਂ ਆਹ ਚੀਜ਼ ਬਾਹਲੀ ਸੋਹਣੀ ਲੱਗਦੀ ਹੈ, ਦੇਖੀ ਕਿੰਨੀ ਸੋਹਣੀ ਚੀਜ਼ ਹੈ ਯਾਰ।
ਹੁਣ ਤੁਹਾਨੂੰ ਸਿੱਧਾ ਉੱਪਰਲਾ ਰੂਫ ਟੌਪ ਦਿਖਾਣੇ ਇੱਥੇ, ਅਤੇ ਇੱਥੇ ਆਲਮੋਸਟ ਫੈਮਿਲੀਜ਼ ਹੀ ਸਟੇ ਕਰਦੀਆਂ ਸਾਰੀਆਂ। ਉੱਪਰ ਨਾ ਰੂਫ ਟੌਪ ਬਣਿਆ ਹੋਇਆ ਬੈਠਣ ਨੂੰ ਜਗ੍ਹਾ, ਮਤਲਬ ਕਿ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਉੱਪਰ ਸਾਰੀ, ਉੱਪਰ ਛੱਤ ਵਗੈਰਾ ਕੁਛ ਨਹੀਂ ਆਣਾ ਇਹਦੇ। ਤੁਸੀਂ ਵਿਊ ਦੇਖੋ ਆਲੇ ਦੁਆਲੇ ਕਿੰਨਾ ਸੋਹਣਾ ਲੱਗ ਰਿਹਾ, ਜਿਹੜੇ ਘਰ ਨੇ, ਘਰਾਂ ਦੀਆਂ ਲਾਈਟਸ ਹਨ ਅਤੇ ਜਿਹੜੇ ਹੋਟਲ ਬਣੇ ਹੋਏ ਨੇ, ਅਤੇ ਬਹੁਤ ਆਨੰਦ ਆ ਰਿਹਾ ਜੀ ਇੱਥੇ ਬਹੁਤ ਜ਼ਿਆਦਾ।
ਕੱਚੀ ਰੋਟੀ ਉੱਥੇ ਹੋਈ ਆ ਵੀ ਗਰਮ ਰਹੂਗੀ ਨਾ।
Guys, it's very beautiful dal makhani. ਤੁਹਾਨੂੰ ਅੱਜ ਮਾਰਨਿੰਗ ਉੱਠ ਕੇ ਨਾ ਫੇਰ ਦੁਬਾਰਾ ਵਿਊ ਦਿਖਾਉਣ ਲੱਗਿਆ, ਕਿਉਂਕਿ ਰਾਤ ਨੂੰ ਇੰਨਾ ਪਤਾ ਨਹੀਂ ਲੱਗਿਆ ਵਿਊ ਦਾ। ਤੇ ਤੁਸੀਂ ਮਾਰਨਿੰਗ ਉੱਠਿਆ ਮੈਂ ਤੇ ਤੁਸੀਂ ਆਹ ਵਿਊ ਦੇਖੋ ਆਲੇ ਦੁਆਲੇ, ਤੁਹਾਨੂੰ ਕਿੰਨਾ ਸੋਹਣਾ ਲੱਗ ਰਿਹਾ ਨਾ, ਪਹਾੜੀਆਂ ਹੀ ਪਹਾੜੀਆਂ ਤੇ ਬਹੁਤ ਹੀ ਤਾਜ਼ੀ ਤਾਜ਼ੀ ਹਵਾ ਤੇ ਬਹੁਤ ਆਨੰਦ ਆ ਰਿਹਾ ਜੀ ਆ ਕੇ। ਮਤਲਬ ਨਾ ਕਿ ਬਹੁਤ ਹੀ ਜ਼ਿਆਦਾ ਸ਼ਾਂਤ ਜਗ੍ਹਾ ਇੱਥੇ। ਹੁਣ ਲੱਗੇ ਹਾਂ ਜੀ ਬ੍ਰੇਕਫਾਸਟ ਕਰਨ ਤੇ ਬ੍ਰੇਕਫਾਸਟ ਕਰਕੇ ਫਿਰ ਚੱਲਦੇ ਹਾਂ ਆਪਾਂ। ਬਿੱਲੀ ਦੇਖੋ ਗਾਇਜ਼, ਬਿੱਲੀ। ਆਪਾਂ ਹੁਣ ਜਾਂਦੇ ਹੋਏ ਨਾ ਰਸਤੇ ਦੇ ਵਿੱਚ ਇਹ ਇੱਕ ਮਾਲ ਆਉਂਦਾ ਬਹੁਤ ਸੋਹਣਾ, ਤੇ ਤੁਹਾਨੂੰ ਇੱਥੇ ਨਾ ਇੱਕ ਬਹੁਤ ਘੈਂਟ ਯੂਨੀਕ ਜਿਹੀ ਚੀਜ਼ ਦਿਖਾਉਣੇ ਆ। ਕੋਈ ਵੀ ਇੱਥੇ ਆਉਂਗੇ ਜਾਂਦੇ ਹੋਏ ਜਾਂ ਆਉਂਦੇ ਹੋਏ ਤੇ ਇੱਥੇ ਜ਼ਰੂਰ ਵਿਜ਼ਿਟ ਕਰਕੇ ਜਾਇਓ। ਤੇ ਸਨੋ ਪਾਰਕ ਬਣਿਆ ਹੋਇਆ ਇੱਥੇ, ਤੇ ਜਿਹਦੇ ਵਿੱਚ ਕਿ ਮਾਈਨਸ ਸੱਤ ਡਿਗਰੀ ਟੈਂਪਰੇਚਰ ਹੈ, ਤੁਹਾਡੇ ਹੱਥ ਪੈਰ ਬਿਲਕੁਲ ਸੁੰਨ ਹੋ ਜਾਣਗੇ ਜਾ ਕੇ। ਆਪਾਂ ਜੀ ਲੋ ਮੇਨ ਐਂਟਰੈਂਸ ਦੇ ਵਿੱਚ ਆ ਗਏ ਹਾਂ ਤੇ ਸੈਕਿੰਡ ਫਲੋਰ ਦੇ ਉੱਪਰ ਹੈ ਸਨੋ ਪਾਰਕ। ਆਹ ਲਓ ਜੀ, ਇਹ ਸਨੋ ਪਾਰਕ ਦੀ ਐਂਟਰੀ ਆ। ਟਿਕਟਾਂ ਕਰਵਾ ਕੇ ਆਪਾਂ ਹੁਣ ਅੰਦਰ ਜਾਣ ਲੱਗੇ ਹਾਂ ਜੀ। ਤੇ ਆਹ ਆਪਾਂ ਅੰਦਰ ਆ ਗਏ। ਇੱਥੇ ਤੁਹਾਨੂੰ ਗਮ ਸ਼ੂਜ਼ ਮਿਲਣਗੇ ਤੇ ਜੈਕਟਸ ਮਿਲਣਗੀਆਂ ਪਾਉਣ ਵਾਸਤੇ, ਹੱਥਾਂ ਦੇ ਗਲਵਜ਼ ਮਿਲਣਗੇ ਤੇ ਇੱਥੋਂ ਹੀ ਤੁਸੀਂ ਸਮਾਨ ਲੈਣਾ। ਤੇ ਉੱਪਰ ਹੁਣ ਦਿਖਾਉਣੇ ਆ ਤੁਹਾਨੂੰ ਆਪਾਂ ਅੰਦਰ। ਤੇ ਆਹ ਲਓ ਜੀ, ਆਪਾਂ ਹੁਣ ਅੰਦਰ ਆ ਗਏ ਹਾਂ ਜੀ। ਤੁਸੀਂ ਇੱਥੇ ਦੇਖੋ, ਇੱਥੇ ਦਾ ਨਜ਼ਾਰਾ ਦੇਖੋ ਤੁਸੀਂ। ਆਹ ਜਿਹੜੀ ਨੀਚੇ ਸਾਰੀ ਨਾ ਬਰਫ਼ ਪਈ ਆ, ਇਹ ਸਾਰੀ ਬਰਫ਼, ਤੇ ਜਿਹੜੀਆਂ ਸਾਈਡ ਦੀਆਂ ਮਤਲਬ ਕਿ ਆਪਣੇ ਕੰਧਾਂ ਨੇ, ਕੰਧਾਂ ਵੀ ਸਾਰੀਆਂ ਬਰਫ਼ ਦੀਆਂ ਬਣਾਈਆਂ ਹੋਈਆਂ ਨੇ ਇਹਨਾਂ ਨੇ। ਤੇ ਬਾਕੀ ਪੂਰਾ ਇੰਜੋਏ ਕਰ ਰਹੇ ਹਾਂ ਅਸੀਂ। ਸਾਨੂੰ ਠੰਡ ਬਹੁਤ ਲੱਗ ਰਹੀ ਹੈ ਇੱਥੇ, ਕਿਉਂਕਿ ਮਾਈਨਸ ਸੱਤ ਡਿਗਰੀ ਟੈਂਪਰੇਚਰ ਤੁਸੀਂ ਸੋਚ ਸਕਦੇ ਹੋ ਕਿ ਆਪਣੇ ਇੰਡੀਆ ਦੇ ਵਿੱਚ ਵੀ ਮਤਲਬ ਕਿ ਦੋ ਜਾਂ ਤਿੰਨ ਡਿਗਰੀ ਟੈਂਪਰੇਚਰ, ਤਿੰਨ ਚਾਰ ਡਿਗਰੀ ਟੈਂਪਰੇਚਰ ਐਵੇਂ ਰਹਿੰਦਾ ਹੋਊਗਾ ਸਰਦੀਆਂ ਦੇ ਵਿੱਚ, ਇਹ ਮਾਈਨਸ ਸੱਤ ਆ ਗਿਆ। ਤੇ ਇੱਥੇ ਕਾਫੀ ਮਤਲਬ ਕਿ ਬੱਚਿਆਂ ਲਈ ਵੀ ਚੀਜ਼ਾਂ ਬਣੀਆਂ ਨੇ। ਇੱਥੇ ਇੱਕ ਸਲਾਈਡਸ ਕਰਨ ਨੂੰ ਵੀ ਆ, ਆਪਾਂ ਸਲਾਈਡ ਕਰ ਸਕਦੇ ਹਾਂ ਉੱਪਰੋਂ ਬਰਫ਼ ਦੇ, ਵੱਡਿਆਂ ਲਈ ਵੀ ਬਣੀ ਹੋਈ ਆ ਤੇ ਬੱਚਿਆਂ ਲਈ ਵੀ ਬਣੀ ਹੋਈ ਆ, ਛੋਟਿਆਂ ਲਈ। ਤੁਸੀਂ ਦੇਖ ਰਹੇ ਹੋ ਜੀ ਕਿੰਨੇ ਲੋਕ ਸਾਰੇ ਇੰਜੋਏ ਕਰਨ ਲੱਗੇ ਹੋਏ ਇੱਥੇ ਆਪਣਾ। ਤੇ ਆਪਣੇ ਇੱਥੇ ਬਰਫ਼ ਦੇ, ਜਿੱਦਾਂ ਮੈਂ ਤੁਹਾਨੂੰ ਕਿਹਾ ਸੀ, ਇੱਥੇ ਜਿੱਦਾਂ ਐਲੀਫੈਂਟਸ ਵਗੈਰਾ ਜਾਂ ਹੋਰ ਚੀਜ਼ਾਂ, ਗੱਡੀਆਂ ਬਣਾਈਆਂ ਹੋਈਆਂ ਨੇ, ਹੈ ਨਾ। ਤੇ ਉਹ ਉੱਪਰ ਸਾਹਮਣੇ ਤੁਹਾਨੂੰ ਪੌੜੀਆਂ ਦੇਖਦੇ ਨੇ, ਪੌੜੀਆਂ 'ਤੇ ਚੜ੍ਹ ਕੇ ਆਪਾਂ ਲੈਫਟ ਸਾਈਡ ਜਾ ਕੇ ਨਾ ਨੀਚੋਂ ਇੱਧਰ ਸਾਈਡ ਤੋਂ ਆਉਂਦੀ ਆ ਆਪਣੇ ਉੱਪਰੋਂ ਸਲਾਈਡ ਕਰਨ ਨੂੰ ਆ। ਤੇ ਬੱਚਿਆਂ ਵਾਸਤੇ ਛੋਟੀ ਸਲਾਈਡ ਬਣੀ ਹੋਈ ਆ ਤੇ ਵੱਡਿਆਂ ਵਾਸਤੇ ਵੱਡੀ ਸਲਾਈਡ ਬਣੀ ਹੋਈ ਆ। ਤੇ ਨੀਚੇ ਬਿਲਕੁਲ ਅੰਦਰ ਆ ਕੇ ਇੱਦਾਂ ਫੀਲ ਹੁੰਦਾ ਜਿੱਦਾਂ ਸਾਰਾ ਕੁਝ ਨੈਚੁਰਲ ਬਰਫ਼ ਹੁੰਦੀ ਹੈ, ਹੈ ਨਾ। ਤੇ ਆਹ ਜਿਹੜੇ ਟਿਊਬਸ ਨੇ, ਟਿਊਬ ਦੇ ਵਿੱਚ ਬਹਿ ਕੇ ਉੱਪਰੋਂ ਸਲਾਈਡ ਕਰਨਾ ਬੱਚਿਆਂ ਨੇ ਤੇ ਵੱਡੇ ਵੀ ਕਰ ਸਕਦੇ ਨੇ।
ਅੰਸ਼, ਇੱਧਰ ਦੇਖੋ, ਵਾਓ।
ਮੇਰੇ ਕਨੀ ਦੇਖ ਲਓ।
ਇਹ ਆ ਗਈਆਂ ਸਲਾਈਡ ਜਿਹੜੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਇੱਦਾਂ ਸਲਾਈਡਸ ਹੁੰਦੀਆਂ ਨੇ ਇੱਥੇ। ਅਤੇ ਬਾਕੀ ਦੂਜੀ ਮੇਨ ਗੱਲ ਆ ਨਾ ਕਿ ਇੱਥੇ ਕਹਿੰਦੇ ਤਾਂ ਜ਼ਰੂਰ ਹੈ ਕਿ ਤੁਸੀਂ ਅੱਧਾ ਘੰਟਾ ਜਾਂ ਜਿੰਨੇ ਮਰਜ਼ੀ ਟਾਈਮ 'ਤੇ ਦੋ ਘੰਟੇ ਤਿੰਨ ਘੰਟੇ ਲਾਓ, ਬਟ ਆਪਾਂ ਨਾ ਇੱਥੇ ਅੱਧੇ ਘੰਟੇ ਤੋਂ ਵੱਧ ਨਹੀਂ ਅੰਦਰ ਰਹਿ ਸਕਦੇ। ਉਹ ਤਾਂ ਕਰਕੇ ਕਿਉਂਕਿ ਨਾ ਇੱਥੇ ਜਿਹੜਾ ਟੈਂਪਰੇਚਰ ਆ ਬਹੁਤ ਘੱਟ ਹੈ, ਤਾਂ ਆਪਣੇ ਹੱਥ ਪੈਰ ਸਾਰਾ ਕੁਝ ਸੁੰਨ ਹੋਣ ਲੱਗ ਜਾਂਦਾ। ਸੋ ਆਪਾਂ ਨੂੰ ਅੱਧੇ ਘੰਟੇ ਤੋਂ ਬਾਅਦ ਆਟੋਮੈਟਿਕਲੀ ਐਂ ਹੁੰਦਾ ਵੀ ਯਾਰ ਆਪਾਂ ਬਾਹਰ ਚੱਲ ਜਾਈਏ ਇੱਥੋਂ। Snow park ਤੋਂ ਬਾਅਦ ਅਸੀਂ ਬਾਹਰ ਆ ਕੇ ਨਾ ਇੱਥੇ ਬਾਊਲਿੰਗ ਕਰਦੇ ਆ ਅਤੇ ਅਸੀਂ ਟਿਕਟਾਂ ਲੈ ਲਈਆਂ ਸੀਗੀਆਂ ਬਾਊਲਿੰਗ ਦੀਆਂ, ਅਤੇ ਅਸੀਂ ਇੱਥੇ ਫਿਰ ਬਾਊਲਿੰਗ ਵੀ ਕਰੀ ਅਤੇ ਬਹੁਤ ਵਧੀਆ ਫਨ ਹੋਇਆ ਇੱਥੇ ਬਾਊਲਿੰਗ ਕਰਕੇ, ਕਿਉਂਕਿ ਮੈਂ ਪਹਿਲਾਂ ਵੀ ਪੰਜ ਚਾਰ ਵਾਰ ਕਰੀ ਆ ਅਤੇ ਆਉਂਦੀ ਆ ਥੋੜ੍ਹੀ ਬਹੁਤ ਕਰਨੀ ਬਾਊਲਿੰਗ, ਅਤੇ ਬਾਕੀ ਸਾਰਿਆਂ ਨੇ ਵੀ ਕਰਿਆ ਅਤੇ ਬਹੁਤ ਇੰਜੋਏ ਹੋਇਆ। ਅਤੇ ਇੱਕ ਵਾਰ ਤਾਂ ਮੈਂ ਸਾਰੀਆਂ ਬੋਤਲਾਂ ਜਿਹੀਆਂ ਗੇਰਤੀਆਂ ਸੀਗੀਆਂ, ਅਤੇ ਬਾਕੀ ਚਲੋ ਹੌਲੀ ਹੌਲੀ ਸਾਰਿਆਂ ਨੂੰ ਥੋੜ੍ਹਾ ਥੋੜ੍ਹਾ ਆਉਂਦਾ ਸੀਗਾ, ਜਿੰਨਾ ਕੁ ਵੀ ਜਿਹਨੇ ਕਰਿਆ ਅਤੇ ਸਾਰਿਆਂ ਨੇ ਟਰਾਈ ਕਰੀ। ਵਧੀਆ ਸੀਗਾ, ਮਤਲਬ ਕਿ ਮਾਲ ਬਹੁਤ ਵਧੀਆ ਬਣਿਆ ਹੋਇਆ, ਅੰਦਰ ਬੱਚਿਆਂ ਵਾਸਤੇ ਵੀ ਗੇਮਸ ਹੈਗੀਆਂ ਨੇ, ਛੋਟਿਆਂ ਬੱਚਿਆਂ ਵਾਸਤੇ ਵੀ ਗੇਮਸ ਨੇ ਇੱਥੇ। ਅਤੇ ਉਹ ਬਾਕੀ ਜਿੱਦਾਂ ਕਾਰਸ ਦੀਆਂ ਹੋ ਗਈਆਂ ਅੰਦਰ ਹੈ ਨਾ, ਅਤੇ ਉਹ ਸ਼ੂਟਿੰਗ ਦੀਆਂ ਹੋ ਗਈਆਂ, ਜਾਂ ਆਪਣੇ ਅਲੱਗ ਬਣਿਆ ਹੋਇਆ ਇਹ ਜਿਹੜੀ ਜਗ੍ਹਾ ਹੈਗੀ ਆ ਨਾ।
ਓਕੇ, ਠੀਕ ਹੈ।
ਲਓ ਜੀ, ਬਾਕੀ ਅੰਸ਼ ਵੀਰ ਜਿੱਦ ਕਰਨ ਲੱਗੇ ਸੀ ਨਾ ਮੈਂ ਵੀ ਕਰਨੀ ਬੋਲਿੰਗ, ਅਤੇ ਉਹ ਬਾਈ ਉਹਨੂੰ ਨਾਲ ਲੈ ਗਿਆ ਸੀਗਾ ਅਤੇ ਉਹਨੂੰ ਦੱਸਣ ਲੱਗਿਆ ਵੀ ਕਿਵੇਂ ਡਿੱਗਣੀ, ਕਿਉਂਕਿ ਬਾਲ ਨਾ ਬਹੁਤ ਜ਼ਿਆਦਾ ਭਾਰੀ ਹੁੰਦੀ ਆ ਅਤੇ ਬੱਚੇ ਵੈਸੇ ਉਹਨੂੰ ਚੱਕ ਨਹੀਂ ਸਕਦੇ। ਸੋ ਉਹ ਉਹਦੇ ਨਾਲ ਜਾ ਕੇ ਨਾ ਉਹਨੂੰ ਕਰਵਾ ਰਿਹਾ ਵਾ, ਮਤਲਬ ਫਿਰ ਵੀ ਸ਼ਾਇਦ ਉਹ ਵੱਜਣੀ ਆ ਵਿੱਚ ਕਰੂਗਾ, ਲੱਗਣੀ ਆ ਉਹ, ਤੁਸੀਂ ਦੇਖ ਸਕਦੇ ਹੋ ਧਿਆਨ ਨਾਲ। ਅਤੇ ਉਹ ਵੇਖੋ ਉਹਨੇ ਹਿੱਟ ਕਰਤਾ।
ਬਸ ਗਗਨ।
ਗਗਨ ਭਾਈ ਨੂੰ ਫੜਾਈ ਇਧਰੋਂ, ਅੰਜਲੀ ਇਧਰੋਂ ਵੀਡੀਓ ਬਣਾ ਦੇ। ਕਿੰਨੀਆਂ ਭਾਰੀਆਂ ਨੇ ਹਨਾ, ਕਿੱਥੋਂ ਨਿਕਲਣਗੇ?
ਇਹ ਸੀਗਾ ਜੀ ਆਪਣਾ ਅੱਜ ਦਾ ਫੈਮਿਲੀ ਬਲੌਗ ਤੇ ਸਾਰਿਆਂ ਨੂੰ ਪਲੀਜ਼ ਰਿਕੁਐਸਟ ਆ ਕਿ ਜਿਹੜੇ ਜਿਹਨਾਂ ਕੋਲ ਚੈਨਲ 'ਤੇ ਵੀਡੀਓਜ਼ ਜਾਂਦੀਆਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਅੱਗੇ ਅਸੀਂ ਫੈਮਿਲੀ ਹੋਰ ਬਲੌਗਸ ਪਾਇਆ ਕਰਾਂਗੇ। ਰਿਕੁਐਸਟ ਆ ਸਾਰਿਆਂ ਨੂੰ ਕਿ ਇਹ ਚੀਜ਼ਾਂ ਨੂੰ ਸ਼ੇਅਰ ਜ਼ਰੂਰ ਕਰਿਓ ਆਪਣੇ ਸਾਰੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਬਹੁਤ ਮਿਹਨਤ ਲਾ ਕੇ ਆਪਾਂ ਵੀਡੀਓਜ਼ ਤੇ ਤੇ ਆਪਣੇ YouTube channel ਤੇ ਫੈਮਿਲੀ ਬਲੌਗਸ ਪਾਉਣੇ ਆ। ਤੇ ਇੱਕ ਵਾਰ ਤੁਹਾਨੂੰ ਫੇਰ ਰਿਕੁਐਸਟ ਆ ਕਿ ਤੁਸੀਂ ਜਿੱਦਾਂ ਤੁਹਾਨੂੰ ਪਹਿਲਾਂ ਬਹੁਤ ਵਧੀਆ ਮਤਲਬ ਕਿ ਸ਼ੇਅਰ ਕਰ ਰਹੇ ਹੋ, ਚੈਨਲ ਸਬਸਕ੍ਰਾਈਬ ਕਰ ਰਹੇ ਹੋ ਹਨਾ, ਤੇ ਪਿਆਰ ਦੇ ਰਹੇ ਹੋ, ਇਦਾਂ ਹੀ ਅੱਗੇ ਚੈਨਲ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਕਰਿਓ। ਧੰਨਵਾਦ।